ਸਰ, ਆਪਣਾ ਨਾਮ ਕੀ ਹੈ ਜੀ?
ਮੇਰਾ ਨਾਮ ਜੀ ਗੁਰਨਾਮ ਸਿੰਘ।
ਅੱਜ ਪਿੰਡ ਵਾਸੀਆਂ ਵੱਲੋਂ ਚੰਗਾ ਉਪਰਾਲਾ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਇਹ ਦੇਖੋ ਜੀ, ਬਹੁਤ ਵਧੀਆ ਉਪਰਾਲਾ ਜੀ। ਜਿਵੇਂ ਇਹਨਾਂ ਨੇ ਦੱਸਿਆ ਸਰਪੰਚ ਸਾਹਿਬ ਨੇ ਜਾਂ ਰਵੀ ਬੜੈਚ ਨੇ ਜਾਂ ਨਗਰ ਦੀਆਂ ਸੰਗਤਾਂ ਖੜੀਆਂ ਵੀ ਇਹ ਇਹ ਉਪਰਾਲਾ ਇਸੇ ਤਰ੍ਹਾਂ ਕਰਨਾ ਚਾਹੀਦਾ। ਦੇਖੋ, ਸਰਕਾਰਾਂ ਤੋਂ ਕੁਝ ਨਹੀਂ ਮਿਲਿਆ ਪੰਜ ਸਾਲ ਦੇ ਵਿੱਚ, ਹੁਣ ਆਉਣ ਵਾਲੇ ਟਾਈਮ 'ਚ ਵੀ ਉਮੀਦ ਨਹੀਂ ਹੈਗੀ ਵੀ ਜਿਹੜੀਆਂ ਸੜਕਾਂ ਦੇਖੋ ਸਾਡੇ, ਜਿਵੇਂ ਤੁਸੀਂ ਦੱਸਿਆ ਵੀ ਠੇਕੇ ਤੋਂ ਬਾਈਪਾਸ ਤੱਕ ਇੱਕ ਕਿਲੋਮੀਟਰ ਦੀ ਸੜਕ ਹੈ, ਤਿੰਨ ਸਕੂਲ ਪੈਂਦੇ ਉਹਦੇ 'ਚ, ਟੁੱਟੀ ਹੋਈ ਸਾਰੀ ਹੈ। ਜੇ ਕੋਈ ਮੋਟਰਸਾਈਕਲ ਸਕੂਟਰ ਵਾਲਾ ਜਾਂਦਾ ਤਾਂ ਕਾਰ ਦੇ ਨਾਲ ਫੇਟ ਵੱਜ ਕੇ ਉਹਦੇ ਸੱਟ ਚੋਟ ਲੱਗ ਜਾਂਦੀ ਹੈ, ਜਾਂ ਕੋਈ ਹੋਰ ਆ ਗਿਆ। ਤੇ ਸਾਡਾ ਪਿੰਡ ਤਾਂ ਕਿਸੇ ਨੇ ਵੀ ਦੇਖਿਆ ਨਹੀਂ ਹੈਗਾ ਜੀ ਇਹ ਪੰਜ ਸਾਲ ਦੇ ਵਿੱਚ।
ਰਣਜੀਤ ਸਿੰਘ ਗਿੱਲ ਵੱਲੋਂ ਵੀ ਸ਼ੁਰੂਆਤ ਕੀਤੀ ਗਈ ਸੀ ਸੜਕਾਂ ਬਣਾਉਣ।
ਉਹਨਾਂ ਨੇ ਸ਼ੁਰੂਆਤ ਕੀਤੀ ਹੈ ਜੀ। ਦੇਖੋ, ਪਹਿਲਾਂ ਆਉਂਦੇ ਸੀਗੇ ਸਾਡੇ ਪਿੰਡ ਦੇ ਵਿੱਚ, ਉਹਨਾਂ ਨੇ ਅਜੇ ਕੋਈ ਚੱਕਰ ਨਹੀਂ ਮਾਰਿਆ। ਜਦੋਂ ਆਉਂਗੇ ਅਸੀਂ ਉਹਨਾਂ ਨੂੰ ਵੀ ਮਿਲੂੰਗੇ, ਉਹਨਾਂ ਨਾਲ ਵੀ ਸਲਾਹ ਕਰੂੰਗੇ ਵੀ ਭਾਈ ਇਹ ਉਪਰਾਲਾ ਕਰਨਾ ਚਾਹੀਦਾ।
ਹੋਰ ਪਿੰਡ ਵਾਲਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਕਿ ਹੋਰ ਲੀਡਰਾਂ ਤੇ ਨਿਰਭਰ ਹੈ?
ਹੋਰ ਲੀਡਰ ਹੁਣ ਦੇਖੋ ਜੀ, ਜਦ ਕੋਈ ਆਏ ਨਹੀਂ ਰਿਹਾ ਜੀ ਪਿੰਡ ਦੇ ਵਿੱਚ, ਅਸੀਂ ਉਹਨਾਂ ਬਾਰੇ ਕਿਆ ਕਹੂੰਗੇ। ਇਹਦਾ ਸਾਡੇ ਪਿੰਡ ਦਾ ਸਹਿਯੋਗ ਹੈ, ਪਿੰਡ ਦਾ ਅਸੀਂ ਧੰਨਵਾਦ ਕਰਦੇ ਹਾਂ ਜਿਹੜੀ ਨੌਜਵਾਨ ਸਭਾ ਜਾਂ ਗ੍ਰਾਮ ਪੰਚਾਇਤ ਹੈ ਜਾਂ ਪਿੰਡ ਵਾਸੀ ਹੈ, ਜਿਹੜੇ ਕੋਈ ਵੀ ਕੰਮ ਹੁੰਦਾ ਉਹਦੇ ਵਿੱਚ ਰਲ ਮਿਲ ਕੇ ਸਹਿਯੋਗ ਕਰਦੇ। ਜਿਵੇਂ ਇਹਨਾਂ ਨੇ ਦੱਸਿਆ ਵੀ ਕਰੋਨਾ ਦੇ ਵਿੱਚ ਹੈ ਜਾਂ ਕੋਈ ਹੋਰ ਹੈ, ਕਿਤੇ ਰਾਹਤ ਪਹੁੰਚਾਉਣੀ ਹੈ ਜਾਂ ਗੁਰਦੁਆਰਾ ਸਾਹਿਬ ਹੈ, ਇਹ ਸਭ ਦਾ ਨਗਰ ਦਾ ਸਹਿਯੋਗ ਦੇ ਨਾਲ ਇਹ ਕੰਮ ਚੱਲ।
ਪ੍ਰਧਾਨ ਜੀ, ਇਹ ਗੁਰਦੁਆਰਾ ਸਾਹਿਬ 'ਚ ਲੜੀ ਲਗਾਤਾਰ ਚੱਲ ਰਹੀ ਹੈ ਹੰਸਾਲੀ ਵਾਲੀ, ਬਾਬਾ ਜੀ ਕਿਰਪਾ, ਸੰਗਤ ਵੀ ਆਉਂਦੀ ਹੈ, ਦੇਖੋ ਕਿੰਨੀ ਦਿੱਕਤ ਸੀ ਉਹ।
ਹਾਂਜੀ, ਨਹੀਂ ਇਹ ਤਾਂ ਹੈ ਹੀ ਹੈ ਜੀ। ਦੇਖੋ ਹੁਣ ਗੁਰਦੁਆਰਾ ਸਾਹਿਬ ਦਾ ਰਸਤਾ ਜੀ, ਸੰਗਤਾਂ ਦੂਰ ਦੂਰ ਤੇ ਆਉਂਦੀਆਂ ਜੀ। ਇੱਥੇ ਦੇਖੋ ਲੜੀ ਚੱਲ ਰਹੀ ਹੈ, ਅਖੰਡ ਪਾਠ ਸਾਹਿਬ ਸੰਗਤਾਂ ਕਰਾ ਰਹੀਆਂ, ਕੋਈ ਇਲਾਕੇ ਚੋਂ ਕਰਾਉਂਦੇ, ਕੋਈ ਦੇਸ਼ਾਂ ਵਿਦੇਸ਼ਾਂ ਤੇ ਆਉਂਦਾ ਜੀ। ਉਹ ਸੰਗਤ ਦੇਖਦੀ ਹੈ ਵੀ ਇਹ ਸੜਕਾਂ ਤਾਂ ਬਿਲਕੁਲ ਟੁੱਟੀਆਂ ਹੋਈਆਂ। ਇਹ ਉਪਰਾਲਾ ਦੇਖੋ ਸਹਿਯੋਗ ਨਗਰ ਨਿਵਾਸੀਆਂ ਨੇ ਕਰਿਆ ਜੀ।